ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਬਦਾਮ ਦੇ ਡੱਬੇ ਵਿੱਚ ਥੋੜ੍ਹੀ ਜਿਹੀ ਚੀਨੀ ਮਿਲਾ ਕੇ ਰੱਖਣ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਨੰਬਰ ਦੋ, ਸਿਰ ਦਰਦ ਹੋਣ ਤੇ ਸਰ੍ਹੋਂ ਦੇ ਤੇਲ ਵਿੱਚ ਨਮਕ ਮਿਕਸ ਕਰ ਲਓ, ਫਿਰ ਇਸ ਨੂੰ ਗਰਮ ਕਰਕੇ ਮੱਥੇ ਉੱਪਰ ਰਗੜ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਤਿੰਨ, ਨਿੰਬੂ ਦੇ ਛਿਲਕੇ ਉੱਪਰ ਚੀਨੀ ਪਾ ਕੇ ਚਿਹਰੇ ਉੱਪਰ ਮਾਲਿਸ਼ ਕਰਨ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ ਤੇ ਨਾਲ ਹੀ ਚਿਹਰੇ ਦਾ ਕਾਲਾਪਨ ਖਤਮ ਹੋ ਜਾਂਦਾ ਹੈ। ਨੰਬਰ ਚਾਰ, ਜੇਕਰ ਸਰਦੀਆਂ ਦੇ ਮੌਸਮ ਵਿੱਚ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਹੋਣ ਤਾਂ ਤੁਸੀਂ ਰੋਜ਼ਾਨਾ ਸੌਂਫ ਦਾ ਸੇਵਨ ਕਰੋ, ਇਸ ਨਾਲ ਵਾਲ ਝੜਨ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਪੰਜ, ਸਵੇਰੇ ਖਾਲੀ ਪੇਟ ਸੌਂਫ ਵਾਲਾ ਪਾਣੀ ਪੀਣ ਨਾਲ ਵਜ਼ਨ ਬਹੁਤ ਹੀ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਛੇ, ਲਸਣ ਦੇ ਰਸ ਵਿੱਚ ਥੋੜ੍ਹਾ ਜਿਹਾ ਸੇਧਾ ਨਮਕ ਮਿਲਾ ਕੇ ਪੀਣ ਨਾਲ ਹਰ ਤਰ੍ਹਾਂ ਦੇ ਪੇਟ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਸੱਤ, ਜੇਕਰ ਸਰੀਰ ਅੰਦਰ ਹੱਡੀਆਂ ਵਿੱਚੋਂ ਕਟ-ਕਟ ਦੀ ਆਵਾਜ਼ ਆਵੇ ਤਾਂ ਸਮਝ ਲਓ ਕਿ ਤੁਹਾਡੇ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਹੋ ਰਹੀ ਹੈ, ਜਿਸ ਲਈ ਤੁਸੀਂ ਰੋਜ਼ਾਨਾ ਦੁੱਧ, ਪਨੀਰ ਅਤੇ ਸੋਇਆਬੀਨ ਦਾ ਸੇਵਨ ਕਰੋ। ਨੰਬਰ ਅੱਠ, ਖਾਣਾ ਖਾਣ ਤੋਂ ਬਾਅਦ ਇੱਕ ਚਮਚ ਸੌਂਫ ਖਾਣ ਨਾਲ ਖਾਣਾ ਜਲਦੀ ਹਾਜ਼ਮ ਹੋ ਜਾਂਦਾ ਹੈ ਤੇ ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਨੌ, ਜੇਕਰ ਸਰਦੀ ਦੇ ਮੌਸਮ ਵਿੱਚ ਸਰਦੀ ਜ਼ੁਕਾਮ ਦੀ ਸਮੱਸਿਆ ਹੋ ਜਾਵੇ ਤਾਂ ਭੁੰਨਿਆ ਹੋਇਆ ਮੁਨੱਕਾ ਖਾ ਲਓ, ਇਸ ਨਾਲ ਤੁਰੰਤ ਆਰਾਮ ਮਿਲੇਗਾ। ਨੰਬਰ ਦਸ, ਉਬਲੇ ਹੋਏ ਆਲੂ ਦੇ ਛਿਲਕੇ ਉੱਪਰ ਨਮਕ ਲਗਾ ਕੇ ਚਾਂਦੀ ਦੇ ਬਰਤਨ ਉੱਪਰ ਰਗੜ ਦਿਓ, ਇਸ ਨਾਲ ਬਰਤਨ ਸਾਫ਼ ਹੋ ਜਾਣਗੇ। ਨੰਬਰ ਗਿਆਰਾਂ, ਕੱਟੇ ਹੋਏ ਪਿਆਜ਼ ਨੂੰ ਕਦੇ ਵੀ ਦੂਸਰੇ ਦਿਨ ਨਾ ਖਾਓ, ਇਸ ਨਾਲ ਤੁਸੀਂ ਪੇਟ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਬਾਰਾਂ, ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ ਉੱਪਰ ਰਗੜਨ ਨਾਲ ਚਿਹਰੇ ਦੀ ਚਮੜੀ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ ਤੇਰਾਂ, ਜਿਹੜੇ ਲੋਕ ਸਵੇਰ ਦੇ ਸਮੇਂ ਬਿਨਾਂ ਚੱਪਲ ਤੋਂ ਸੈਰ ਕਰਦੇ ਹਨ, ਉਹਨਾਂ ਦਾ ਬਲੱਡ ਪ੍ਰੈਸ਼ਰ ਹਮੇਸ਼ਾ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਚੌਦਾਂ, ਸਬਜ਼ੀ ਬਣਾਉਣ ਸਮੇਂ ਜੇਕਰ ਹਲਕਾ ਜਿਹਾ ਮਿੱਠਾ ਸੋਡਾ ਮਿਲਾ ਕੇ ਦਿੱਤਾ ਜਾਵੇ ਤਾਂ ਕਲਰ ਬਹੁਤ ਹੀ ਸੋਹਣਾ ਆਉਂਦਾ ਹੈ। ਨੰਬਰ ਪੰਦਰਾਂ, ਔਰਤਾਂ ਕੇਲਿਆਂ ਦਾ ਸੇਵਨ ਗਰਭ ਅਵਸਥਾ ਵਿੱਚ ਜ਼ਰੂਰ ਕਰਿਆ ਕਰੋ, ਇਸ ਨਾਲ ਬੱਚੇ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਸੋਲਾਂ, ਜਿਹੜੀਆਂ ਔਰਤਾਂ ਮੇਥੀ ਦਾਣੇ ਦਾ ਸੇਵਨ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਜਲਦੀ ਨਾਲ ਬੁਢਾਪਾ ਨਹੀਂ ਆਉਂਦਾ। ਨੰਬਰ ਸਤਾਰਾਂ, ਪਲਕ ਦਾ ਸੇਵਨ ਕਰਨ ਨਾਲ ਖੂਨ ਦੀ ਖਰਾਬੀ ਸਹੀ ਹੋ ਜਾਂਦੀ ਹੈ ਤੇ ਨਾਲ ਹੀ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਅਠਾਰਾਂ, ਇੱਕ ਆਲੂ ਦਾ ਟੁਕੜਾ ਕੱਟ ਕੇ ਉਸ ਉੱਪਰ ਚੀਨੀ ਲਗਾ ਕੇ ਇੱਕ ਮਿੰਟ ਚਿਹਰੇ ਤੇ ਰਗੜਨ ਨਾਲ ਚਿਹਰੇ ਦਾ ਕਾਲਾਪਨ ਦੂਰ ਹੋ ਜਾਂਦਾ ਹੈ। ਨੰਬਰ ਉੱਨੀ, ਮੁਲਤਾਨੀ ਮਿੱਟੀ ਵਿੱਚ ਫਟਕੜੀ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਵੀਹ, ਵਾਲ ਧੋਣ ਤੋਂ ਪਹਿਲਾਂ ਵਾਲਾਂ ਵਿੱਚ ਨਾਰੀਅਲ ਦੇ ਤੇਲ ਵਿੱਚ ਲੌਂਗਾਂ ਵਾਲਾ ਤੇਲ ਪਾ ਕੇ ਚੰਗੀ ਤਰ੍ਹਾਂ ਨਾਲ ਲਗਾ ਲਓ, ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ ਇੱਕੀ, ਪਨੀਰ ਦੀ ਖੀਰ ਬਣਾਉਣ ਸਮੇਂ ਉਸ ਵਿੱਚ ਡਰਾਈ ਫਰੂਟ ਹਮੇਸ਼ਾ ਪੀਸ ਕੇ ਪਾਓ ਤੇ ਨਾਲ ਹੀ ਇਲਾਇਚੀ ਪਾਊਡਰ ਪਾਓ, ਇਸ ਨਾਲ ਖੀਰ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਬਾਈ, ਖਾਣਾ ਖਾਣ ਤੋਂ ਬਾਅਦ ਜੇਕਰ ਤੁਸੀਂ ਸੌ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਕੰਨ ਬਹਿਰੇ ਹੋ ਜਾਂਦੇ ਨੇ ਤੇ ਨਾਲ ਹੀ ਸਰੀਰ ਉੱਪਰ ਮੋਟਾਪਾ ਆਉਣ ਲੱਗ ਜਾਂਦਾ ਹੈ। ਨੰਬਰ ਤੇਈ, ਕੱਦੂ ਦੇ ਟੁਕੜੇ ਅੱਖਾਂ ਉੱਪਰ ਰੱਖਣ ਨਾਲ ਅੱਖਾਂ ਦੀ ਰੌਸ਼ਨੀ ਸਹੀ ਹੋਣ ਲੱਗ ਜਾਂਦੀ ਹੈ। ਨੰਬਰ ਚੌਵੀ, ਕੱਚਾ ਲਸਣ ਖਾਣ ਨਾਲ ਪੈਰਾਂ ਦੀ ਤਾਕਤ ਵੱਧ ਜਾਂਦੀ ਹੈ ਤੇ ਨਾਲ ਹੀ ਖੂਨ ਵੀ ਸਾਫ਼ ਹੁੰਦਾ ਹੈ। ਨੰਬਰ ਪੱਚੀ, ਕੰਨ ਤੇ ਨੱਕ ਸਰੀਰ ਦੇ ਅਜਿਹੇ ਅੰਗ ਹਨ ਜੋ ਜ਼ਿੰਦਗੀ ਭਰ ਲਈ ਵੱਧਦੇ ਹਨ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਚਿਹਰੇ ਦਾ ਰੰਗ ਗੋਰਾ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਉੱਪਰ ਕੱਚੇ ਦੁੱਧ ਦੀ ਮਲਾਈ ਲਗਾ ਕੇ ਸੌਂ ਜਾਓ, ਇਸ ਨਾਲ ਰੰਗ ਸਾਫ਼ ਹੋ ਜਾਵੇਗਾ। ਨੰਬਰ ਸਤਾਈ, ਇੱਕ ਗਲਾਸ ਪਾਣੀ ਵਿੱਚ ਚੁਟਕੀ ਫਟਕੜੀ ਮਿਲਾ ਕੇ ਕੁਰਲੀ ਕਰਨ ਨਾਲ ਦੰਦ ਬੁਢਾਪੇ ਤੱਕ ਵੀ ਮਜ਼ਬੂਤ ਰਹਿੰਦੇ ਹਨ। ਨੰਬਰ ਅਠਾਈ, ਚਿਹਰੇ ਉੱਪਰ ਗੁਲਾਬ ਜਲ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਉਨੱਤੀ, ਸੌਣ ਤੋਂ ਪਹਿਲਾਂ ਇਲਾਇਚੀ ਖਾਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ ਤੇ ਨਾਲ ਹੀ ਕਦੇ ਵੀ ਬਦਹਜ਼ਮੀ ਨਹੀਂ ਹੁੰਦੀ। ਨੰਬਰ ਤੀਹ, ਸਿਰ ਥੱਲੇ ਸਿਰਹਾਣਾ ਰੱਖ ਕੇ ਸੌਣ ਨਾਲ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਲੱਗ ਜਾਂਦੀ ਹੈ, ਜਿਸ ਕਾਰਨ ਕਮਰ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ। ਨੰਬਰ ਇਕੱਤੀ, ਹਲਦੀ, ਨਮਕ ਅਤੇ ਸਰ੍ਹੋਂ ਦਾ ਤੇਲ ਮਿਕਸ ਕਰਕੇ ਦੰਦਾਂ ਉੱਪਰ ਮੰਜਨ ਦੀ ਤਰ੍ਹਾਂ ਕਰੋ। ਇਸ ਤਰ੍ਹਾਂ ਕਰਨ ਨਾਲ ਦੰਦਾਂ ਨੂੰ ਲੱਗਿਆ ਹੋਇਆ ਕੀੜਾ ਮਰ ਕੇ ਬਾਹਰ ਨਿਕਲ ਜਾਂਦਾ ਹੈ। ਨੰਬਰ ਬੱਤੀ, ਪਾਣੀ ਪੀਣ ਤੋਂ ਬਾਅਦ ਥੋੜ੍ਹਾ ਸਮਾਂ ਜੇਕਰ ਤੁਸੀਂ ਤੁਰ ਫਿਰ ਲੈਂਦੇ ਹੋ ਤਾਂ ਇਸ ਨਾਲ ਗੋਡਿਆਂ ਵਿੱਚੋਂ ਦਰਦ ਹੋਣ ਦੀ ਸਮੱਸਿਆ ਘੱਟ ਹੋ ਜਾਂਦੀ ਹੈ। ਨੰਬਰ ਤੇਤੀ, ਸਵੇਰ ਦਾ ਨਾਸ਼ਤਾ ਕਰਨ ਤੋਂ ਬਾਅਦ ਸੌਂਫ ਖਾਣ ਨਾਲ ਸਾਹ ਫੁੱਲਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਚੌਂਤੀ, ਬਿਨਾਂ ਹੱਥ ਧੋਤੇ ਜੋ ਲੋਕ ਖਾਣਾ ਖਾ ਲੈਂਦੇ ਹਨ, ਉਹਨਾਂ ਦੀ ਨਜ਼ਰ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ ਪੈਂਤੀ, ਕੱਪੜਿਆਂ ਵਿੱਚ ਨਿੰਮ ਦੇ ਪੱਤੇ ਰੱਖਣ ਉਹਨਾਂ ਨੂੰ ਕੋਈ ਵੀ ਕੀੜਾ ਨਹੀਂ ਲੱਗਦਾ ਤੇ ਨਾਲ ਹੀ ਕੱਪੜਿਆਂ ਵਿੱਚੋਂ ਸਮੈਲ ਵੀ ਨਹੀਂ ਆਉਂਦੀ। ਨੰਬਰ ਛੱਤੀ, ਪਿਆਜ਼ ਦੇ ਛਿਲਕੇ ਨਾਲ ਸੈਲਫ ਸਾਫ਼ ਕਰਨਾ, ਉਸਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਸੈਂਤੀ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਚਾਰ ਬਦਾਮ ਖਾ ਲੈਂਦੇ ਹੋ ਤਾਂ ਇਸ ਨਾਲ ਯਾਦ ਸ਼ਕਤੀ ਤੇਜ਼ ਹੁੰਦੀ ਹੈ, ਨਾਲ ਹੀ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ ਅਠੱਤੀ, ਜਿਹੜੀਆਂ ਔਰਤਾਂ ਦੇ ਦੰਦਾਂ ਵਿੱਚ ਬਿਰਲ ਹੋਵੇ, ਉਹਨਾਂ ਔਰਤਾਂ ਦੀ ਕਿਸਮਤ ਬਹੁਤ ਚੰਗੀ ਹੁੰਦੀ ਹੈ। ਨੰਬਰ ਉਨਤਾਲੀ, ਜੇਕਰ ਪਿਸ਼ਾਬ ਵਿੱਚ ਜ਼ਿਆਦਾ ਪੀਲਾਪਨ ਆ ਰਿਹਾ ਹੋਵੇ ਤਾਂ ਉਸ ਦਾ ਮਤਲਬ ਕਿ ਤੁਸੀਂ ਸਿਹਤ ਪੱਖੋਂ ਤੰਦਰੁਸਤ ਨਹੀਂ ਹੋ। ਨੰਬਰ ਚਾਲੀ, ਜ਼ਿਆਦਾ ਪੁਰਾਣਾ ਅਚਾਰ ਖਾਣ ਨਾਲ ਸਰੀਰ ਅੰਦਰ ਗੈਸ, ਤੇਜ਼ਾਬ ਆਦਿ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਨੰਬਰ ਇਕਤਾਲੀ, ਰੋਜ਼ਾਨਾ ਪੰਦਰਾਂ ਦਿਨ ਲਗਾਤਾਰ ਅਨਾਰ ਦਾ ਸੇਵਨ ਕਰਨ ਨਾਲ ਪੈਰਾਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲਣ ਲੱਗ ਜਾਂਦਾ ਹੈ। ਨੰਬਰ ਬਿਆਲੀ, ਦੋ ਅੰਜੀਰਾਂ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ, ਸਵੇਰੇ ਖਾਲੀ ਪੇਟ ਖਾ ਲਓ, ਇਸ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਤਰਤਾਲੀ, ਲਾਲ ਸੇਬ ਦਿਲ ਦੀ ਬਿਮਾਰੀ ਅਤੇ ਕੈਂਸਰ ਦੀ ਬਿਮਾਰੀ ਤੋਂ ਬਚਾਈ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ ਚੁਤਾਲੀ, ਸਰਦੀ ਤੋਂ ਬਚਣ ਲਈ ਰੋਜ਼ਾਨਾ ਗੁੜ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ। ਨੰਬਰ ਪੰਤਾਲੀ, ਰਾਜਮਾਂਹ ਵਿੱਚ ਜ਼ਿਆਦਾ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾ ਕੇ ਹੀ ਖਾਣਾ ਚਾਹੀਦਾ ਹੈ।
ਨੰਬਰ ਛਿਆਲੀ, ਰੋਜ਼ਾਨਾ ਇੱਕ ਮੁੱਠੀ ਮੂੰਗਫਲੀ ਦੇ ਦਾਣੇ ਖਾਣ ਨਾਲ ਸਰੀਰ ਪੂਰੀ ਐਨਰਜੀ ਨਾਲ ਭਰ ਜਾਂਦਾ ਹੈ। ਨੰਬਰ ਸੰਤਾਲੀ, ਜਿਹੜੀਆਂ ਔਰਤਾਂ ਨੂੰ ਪੀਰੀਅਡ ਸਹੀ ਨਹੀਂ ਆ ਰਹੇ ਹੁਣ, ਉਹ ਬੰਦ ਗੋਭੀ ਨੂੰ ਸਲਾਦ ਦੇ ਰੂਪ ਵਿੱਚ ਚਬਾ ਚਬਾ ਕੇ ਖਾ ਲਓ, ਇਸ ਨਾਲ ਕਾਫੀ ਫਾਇਦਾ ਮਿਲਦਾ ਹੈ। ਨੰਬਰ ਅਠਤਾਲੀ, ਤਾਜ਼ੇ ਕੜੀ ਪੱਤੇ ਪੀਸ ਕੇ ਇਹਨਾਂ ਦਾ ਪੇਸਟ ਬਣਾ ਕੇ ਇਸ ਵਿੱਚ ਦੋ ਚਮਚ ਪਿਆਜ਼ ਦਾ ਰਸ ਮਿਕਸ ਕਰਕੇ ਨਹਾਉਣ ਤੋਂ ਇੱਕ ਘੰਟਾ ਪਹਿਲਾਂ ਆਪਣੇ ਵਾਲਾਂ ਵਿੱਚ ਲਗਾ ਲਓ, ਫਿਰ ਸ਼ੈਂਪੂ ਨਾਲ ਧੋ ਲਓ। ਇਸ ਨਾਲ ਵਾਲ ਕਾਲੇ ਹੋਣਗੇ ਤੇ ਝੜਨੇ ਵੀ ਬੰਦ ਹੋ ਜਾਣਗੇ। ਨੰਬਰ ਉਣੰਜਾ, ਜੇਕਰ ਛਾਤੀ ਵਿੱਚ ਬਲਗਮ ਜੰਮ ਜਾਵੇ ਤਾਂ ਹਲਕੇ ਗਰਮ ਪਾਣੀ ਵਿੱਚ ਕਾਲਾ ਨਮਕ ਪਾ ਕੇ ਪੀ ਸਕਦੇ ਹੋ, ਇਸ ਨਾਲ ਸਾਰੀ ਬਲਗਮ ਨਿਕਲ ਜਾਵੇਗੀ। ਨੰਬਰ ਪੰਜਾਹ, ਜਿਹੜੇ ਲੋਕ ਆਪਣਾ ਬੈਲੀ ਫੈਟ ਘੱਟ ਕਰਨਾ ਚਾਹੁੰਦੇ ਹਨ, ਉਹ ਜਵੈਣ ਦੀ ਚਾਹ ਬਣਾ ਕੇ ਪੀ ਲਿਆ ਕਰੋ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।